Hanji, ਕੀ ਹਾਲ ਚਾਲ ਦੋਸਤੋ? ਸਾਰੇ ਠੀਕ ਠਾਕ ਆ ਵੀਰ ਭਰਾ? ਹੋਰ ਕੀ ਹਾਲ ਚਾਲ, ਜਾਨਵਰ ਸਾਰੇ ਠੀਕ ਠਾਕ ਆ ਆਪਣੇ ਵੀਰਾਂ ਭਰਾਵਾਂ ਦੇ ਸਾਰਿਆਂ ਦੇ? ਤੇ ਆਪਾਂ ਤੁਹਾਨੂੰ ਅੱਜ ਸ਼ੌਂਕ ਕਰਾਵਾਂਗੇ ਬੱਚਿਆਂ ਦਾ, ਜਿਹੜੇ ਆਪਣੇ ਘਰ ਦੇ ਬੱਚੇ ਮਲਵਈ ਨਿਕਲੇ ਆ ਨਾ, ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾਵਾਂਗੇ ਅੱਜ। ਤੇ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਵੀ ਗੱਲ ਇਦਾਂ ਹੋਈ, ਆਪਾਂ ਬੱਚੇ ਕਢਾਏ ਸੀ ਨਵੇਂ, ਪੰਜ ਸੱਤ ਬੱਚੇ ਕਢਾਏ ਸੀ ਚੰਗੀਆਂ ਜੋੜੀਆਂ ਦੇ, ਆਪਣੇ ਆ ਮੇਨ ਖੁੱਡੇ ਚੋਂ ਵੱਡੇ ਜੋੜੇ ਜਿਹੜੇ ਆਪਾਂ ਕਢਾਏ ਸੀ ਬੱਚੇ ਸਾਰੇ ਪੰਜ ਸੱਤ, ਤੇ ਆਪਾਂ ਵਾੜ ਤੇ ਇੱਧਰ ਜਿੱਧਰ ਆਪਾਂ ਬੱਚੇ ਰੱਖੇ ਸਾਰੇ ਛੜੀ ਵਾਲੇ ਇੱਧਰ ਰੱਖਤੇ ਆ, ਤੇ ਆਪਾਂ ਨਵੇਂ ਬੱਚੇ ਕੱਢ ਕੇ ਇੱਧਰ ਵਾੜਤੇ। ਤੇ ਉਹ ਬੱਚਿਆਂ ਨੂੰ ਚਲੋ ਹਲੇ ਸਮਝ ਤਾਂ ਕੋਈ ਹੈਗੀ ਨਹੀਂ, ਨਿੱਕੇ ਆ ਬੱਚੇ, ਇੰਨੀ ਸਮਝ ਨਹੀਂ ਹੈਗੀ। ਤੇ ਉਹ ਬੱਚੇ ਹਲੇ ਡੰਡਿਆਂ ਦੇ ਵੀ ਨਹੀਂ ਚੜਨ ਜੋਗੇ ਸੀ, ਵੀ ਦਾਣੇ ਚੁਗਦੇ ਹਲੇ ਛੋਟੇ ਸੀ, ਬੱਚਿਆਂ ਨੂੰ ਹਲੇ ਹੈ ਨਹੀਂ ਇੰਨੀ ਸਮਝ। ਤੇ ਉਹ ਬੱਚੇ ਬਹਿ ਗਏ ਥੱਲੇ ਗਈ, ਤੇ ਇੱਕ ਦੋ ਬੱਚੇ ਆਪਣੇ ਬਹਿ ਗਏ ਇੱਥੇ ਬਾਰੀ ਚਾਲੀ ਤੇ। ਇੱਥੇ ਆਪਣਾ ਬੱਚਾ ਬਹਿ ਗਿਆ ਸੀ, ਬਹੁਤਾ ਵਧੀਆ ਲੱਗਾ ਸੀ ਜਿਹੜਾ ਆਪਾਂ ਨੂੰ ਬੱਚਾ ਮਨਪਸੰਦ ਬੱਚਾ ਸੀ ਉਹ ਮਲਵਈ, ਬਹੁਤਾ ਘੈਂਟ ਸੀ। ਉਹ ਬੱਚਾ ਆਪਣਾ ਬਹਿ ਗਿਆ ਬਾਰੀ 'ਚ ਇੱਥੇ, ਆਹ ਵਾਲੀ ਬਾਰੀ ਇੱਥੇ ਥੱਲੇ। ਤੇ ਗੱਲ ਇਦਾਂ ਹੋਈ ਵੀ ਮੈਂ ਇੱਧਰ ਵਾੜ ਤੇ ਪਹਿਲੇ ਦਿਨ ਇੱਧਰ ਸਾਰੇ ਬੱਚੇ, ਤੇ ਉਹਨਾਂ ਨੂੰ ਹਲੇ ਡੰਡਿਆਂ ਤੇ ਬਹਿਣ ਦੀ ਉੱਤੇ ਜਾਂਚ ਵੀ ਨਹੀਂ, ਹਲੇ ਛੋਟੇ ਸੀ। ਤੇ ਉਹ ਬੱਚਾ ਬਹਿ ਗਿਆ ਇੱਥੇ। ਤੇ ਦ- ਇਹ ਗੱਲ ਇਦਾਂ ਹੋਈ ਕਿ ਦੁਪਹਿਰ ਦਾ ਟਾਈਮ ਸੀ, ਮੈਂ ਲਾ ਕੇ ਚਲ ਗਿਆ ਤੇ ਬੱਚਾ ਬਹਿ ਗਿਆ ਕਿਤੇ ਇੱਥੇ ਥੱਲੇ ਬਾਰੀ 'ਚ। ਤੇ ਬਿੱਲੀ ਆਈ ਤੇ ਬਿੱਲੀ ਨੇ ਉਹਦੀ ਲੱਤ ਹੀ ਇੱਥੋਂ ਖਿੱਚ ਲਈ ਸਾਰੀ ਜੜੋਂ ਹੀ ਬੱਚੇ ਦੀ, ਤੇ ਬੱਚੇ ਦੀ ਲੱਤ ਸਾਰੀ ਜੜੋਂ ਹੀ ਲੈ ਗਈ। ਤੇ ਬਾਅਦ ਚੋਂ ਮੈਂ ਆਣ ਕੇ ਵੇਖਿਆ ਖੰਭ ਬੜੇ ਖਿਲਰੇ ਇੱਥੇ ਥੱਲੇ। ਮੈਂ ਜ਼ਿਆਦਾ ਪੰਗਾ ਪੈ ਗਿਆ ਕੋਈ, ਬੱਚਾ ਲੈ ਗਈ ਬਿੱਲੀ ਇੱਥੋਂ ਕੋਈ। ਤੇ ਮੈਂ ਕਿਹਾ ਜਾਂ ਤਾਂ ਮਾਰਤਾ ਹੈ ਤੇ ਜਾਂ ਲੱਤ ਹੀ ਲੈ ਗਈ ਹੋਣੀ, ਪਹਿਲੋਂ ਵੀ ਖੜਿਆ ਸੀ ਇੱਥੋਂ। ਤੇ ਮੈਂ ਜੁਗਾੜ ਨਹੀਂ ਕੋਈ ਲਾਇਆ ਇੱਥੇ ਲੱਕੜ ਥੱਲੇ। ਤੇ ਬਾਅਦ ਚੋਂ ਆਪਾਂ ਵੇਖਿਆ ਵੀ ਬੱਚੇ ਦੀ ਲੱਤ ਲੈ ਗਈ, ਵੇਖਿਆ ਬੱਚਾ ਬੈ- ਬੈਠਾ ਸੀ ਥੱਲੇ ਐਦਾਂ ਹੀ ਲੰਗਾ ਕੇ। ਤੇ ਬਾਅਦ ਚੋਂ ਆਪਾਂ ਵੇਖਿਆ ਲੱਤ ਸਾਰੀ ਲੈ ਗਈ। ਤੇ ਬਾਅਦ ਚੋਂ ਬੱਚੇ ਦੇ ਆਪਾਂ ਤੇਲ ਹਲਦੀ ਲਾਤੀ, ਬੱਚਾ ਇੱਕ ਦਿਨ ਹੀ ਕੱਢਿਆ ਘੱਟੋ ਘੱਟ, ਅਗਲਾ ਦਿਨ ਕੱਢਿਆ ਬੱਚਾ ਗਿਆ ਮਰ, ਸਹਿਮ ਗਿਆ ਬੱਚਾ ਤੇ ਨਾਲੇ ਹੋ ਗਿਆ ਕਮਜ਼ੋਰ, ਬੱਚਾ ਮਰ ਗਿਆ ਸੀ। ਤੇ ਆਪਾਂ ਮੈਨੂੰ ਗੁੱਸਾ ਬੜਾ ਸੀ, ਤੇ ਕੁੜੀ ਆ ਪਹਿਲੋਂ ਹੀ ਬੱਚੇ ਕਢਾਏ ਤੇ ਉਦੋਂ ਵੀ ਚਾਰ ਪੰਜ ਬੱਚੇ ਇਦਾਂ ਬੂਹਾ ਖੁੱਲਾ ਰਹਿ ਗਿਆ, ਮਾਰ ਮਾਰਤੇ ਉਹਨੇ। ਤੇ ਹੁਣ ਵੀ ਬੱਚੇ ਆਪਾਂ ਕਢਾਏ ਸੀ, ਆਵੇ ਬੱਚੇ ਥੱਲੇ ਬੈਠੇ ਆ ਸਾਰੇ ਹੀ। ਆ ਜਿਹੜੇ ਚਾਰ ਪੰਜ ਬੱਚੇ ਇੱਥੇ ਥੱਲੇ ਬੈਠੇ ਆ, ਇੱਕ ਦੋ ਉਹ ਉੱਤੇ ਬੈਠੇ ਨਿੱਕੇ ਬੱਚੇ ਆਵੇ। ਤੇ ਉਹ ਬੱਚਾ ਬੜਾ ਵਧੀਆ ਸੀ, ਮਨਪਸੰਦੀ ਬੱਚਾ ਸੀ, ਤੇ ਉਹ ਮਾਰਤਾ ਉਹਨੇ। ਤੇ ਬੱਚੇ ਸਾਰੇ ਆਪਾਂ ਚੰਗੀਆਂ ਜੋੜੀਆਂ ਦੇ ਕਢਾਏ ਆ, ਨਾ ਕੋਈ ਆਪਾਂ ਮਾੜੀ ਜੋੜੀ ਦਾ ਕਿਸੇ ਦਾ ਕਢਾਇਆ। ਤੇ ਉਹ ਬੱਚਾ ਇੱਥੋਂ ਲੈ ਗਈ ਬਾਰੀ ਚੋਂ, ਇੱਥੋਂ ਬਾਰੀ ਚੋਂ ਲੈ ਗਈ। ਤੇ ਬਾਅਦ ਚੋਂ ਮੈਂ ਆਪਣੇ ਤੋਂ ਜਾਲ ਹੀ ਜਿਹ 'ਚ ਆਪਾਂ ਲਾਈਦੇ ਆ, ਟੰਗੀ ਦੇ ਆਪਾਂ ਬੱਚੇ ਛੜੀ ਦੇ ਧੁੱਪੇ ਲਾਈਦੇ ਆ ਜਾਲ 'ਚ ਪਾ ਕੇ ਪਿੰਜਰਾ। ਤੇ ਆਪਾਂ ਪਿੰਜਰੇ 'ਚ ਪਾਤਾ ਮਰਿਆ ਬੱਚਾ, ਜਿਹੜਾ ਮਰਿਆ ਸੀ ਨਾ, ਜਿਹਦੀ ਲੱਤ ਲੈ ਗਈ, ਆਪਾਂ ਪਾਤਾ ਬੱਚਾ ਵੀ ਇੱਧਰ ਪਰਲੇ ਕਿਸੇ ਦੇ ਕੋਠੇ ਤੇ ਰੱਖਿਆ ਹੈ। ਤੇ ਉਹ ਬਿੱਲੀਆਂ ਰੋਜ਼ ਹੀ ਆਉਂਦੀਆਂ ਸੀ ਤੇ ਉਹ ਪਿੰਜਰੇ 'ਚ ਵੜਦੀਆਂ ਨਹੀਂ ਸੀ। ਆਪਾਂ ਹੁਣ ਆਪਣਾ ਹੀ ਜੁਗਾੜਮੈਂਟ ਕੋਈ ਲਾਇਆ, ਤੇ ਆਪਾਂ ਜੁਗਾੜਮੈਂਟ ਆਪਾਂ ਲਾਇਆ ਸੀ। ਉਹ ਤਿੰਨ ਚਾਰ ਦਿਨ ਇਦਾਂ ਹੀ ਬਾਹਰੋਂ ਹੀ ਖੰਭ ਖੁੰਭ ਖੋ ਕੇ ਲੈ ਕੇ ਜਾਂਦੀ ਰਹੀ, ਅੰਦਰ ਵੜੀ ਨਹੀਂ। ਦੋ ਤਿੰਨ ਜੁਗਾੜਮੈਂਟ ਲਾਏ ਸੀ, ਕੋਈ ਕਾਮਯਾਬ ਨਹੀਂ ਹੋਇਆ। ਫਿਰ ਆਪਾਂ ਹੋਰ ਜੁਗਾੜਮੈਂਟ ਲਾਇਆ ਤੇ ਉਹ ਆਪਾਂ ਜੁਗਾੜਮੈਂਟ ਲਾਤਾ, ਤੇ ਉਹ ਆਪਣਾ ਅੱਜ ਜਿਹੜਾ ਜੁਗਾੜਮੈਂਟ ਲਾਇਆ ਸੀ ਤੇ ਉਹ ਆਪਣਾ ਕਾਮਯਾਬ ਹੋ ਗਿਆ ਵੇਖੋ। ਤੇ ਆਪਾਂ ਬੱਚਾ ਰੱਖਤਾ ਸੀ ਮਰਿਆ ਇਹ 'ਚ, ਤੇ ਆਪਾਂ ਜੁਗਾੜਮੈਂਟ ਇਦਾਂ ਲਾਇਆ ਸੀ, ਆਪਾਂ ਪਿੰਜਰਾ ਆ ਲਾਇਓ ਆਪਣਾ ਮਿੱਤਰੋ, ਤੇ ਆਪਾਂ ਮਰਿਆ ਕਬੂਤਰ ਰੱਖਤਾ ਸੀ ਵਿੱਚ ਬੱਚਾ ਵੀ ਤੇ ਇੱਕ ਵੱਡਾ ਹੋਰ ਮਰਿਆ ਸੀ। ਤੇ ਬੰਨ੍ਹਤੀ ਆਪਾਂ ਡੋਰ ਉਹਦੇ ਲੱਤਾਂ ਨੂੰ ਬੱਚਿਆਂ ਦੇ, ਤੇ ਉਧਰ ਦੀ ਆਪਾਂ ਜਾਲ ਦੇ ਜਿਹੜੇ ਛੇਕ ਆ ਨਾ, ਉਧਰੋਂ ਦੀ ਆਪਾਂ ਬੱਚੇ ਦੇ ਲੱਤਾਂ ਕੱਢ ਕੇ ਨਾ ਥੋੜੀਆਂ ਬੰਨ੍ਹ ਕੇ ਤੇ ਉਧਰ ਛੇਕ ਥਾਣੀ ਆਪਾਂ ਬੂਹੇ ਨਾਲ ਬੰਨ੍ਹਤਾ। ਬੂਹੇ ਨਾਲ ਬੰਨ੍ਹਤਾ ਤੇ ਆਪਾਂ ਬੂਹਾ ਇੰਨਾ ਕੁ ਖੋਲ੍ਹਿਆ ਸੀ ਤੇ ਡੋਰਾਂ ਨਾਲ ਲੱਤਾਂ ਬੱਝੀਆਂ ਸੀ ਉਹਨਾਂ ਦੀਆਂ, ਤੇ ਨਾਲ ਆਪਾਂ ਲਾਤੀ ਇੱਟ ਟੇਪਰ ਜੀ, ਵੀ ਜਦੋਂ ਬਿੱਲੀ ਵੜ ਗਈ ਅੰਦਰ ਤੇ ਉਹਨੇ ਖਿੱਚਿਆ ਜਦੋਂ ਬੱਚਾ, ਤੇ ਨਾਲੇ ਗਿਆ ਬੂਹਾ ਅੱਗੇ ਨੂੰ ਤੇ ਇੱਟ ਡੇਗੀ ਬੂਹੇ ਦੇ ਨਾਲ, ਵੱਜ ਗਈ ਇੱਥੇ ਤੇ ਬਿੱਲੀ ਆ ਗਈ ਮਿੱਤਰੋ ਕਾਬੂ। ਵੇਖੋ ਇਹਨੇ ਪਹਿਲੋਂ ਹੀ ਬੜਾ ਨੁਕਸਾਨ ਕੀਤਾ ਆਪਣਾ ਬੱਚਿਆਂ ਦਾ, ਤੇ ਆਪਾਂ ਚਲੋ ਉਦੋਂ ਕੱਖ ਜੁਗਾੜਮੈਂਟ ਲਾਇਆ ਨਹੀਂ, ਤੇ ਹੁਣ ਫੇਰ ਬੱਚੇ ਆਪਣੇ ਮਾਰਤੇ ਚੰਗੇ, ਤੇ ਹੁਣ ਇਹਦਾ ਜੁਗਾੜਮੈਂਟ ਲਾਤਾ ਆਪਾਂ, ਤੇ ਹੁਣ ਵੇਖੋ ਬੈਠੀ ਆ, ਹੁਣ ਖਾਲਾ ਜਿਹੜਾ ਪਿਆ। ਤੇ ਹੁਣ ਹੋਰ ਫਿਰਦੀਆਂ, ਇਹ ਲਾਵਾਂਗੇ ਆਪਾਂ ਜੁਗਾੜਮੈਂਟ ਹਲੇ ਦੋ ਇਕੱਠੀਆਂ ਹੀ ਇਹ ਹੁੰਦੀਆਂ, ਹਲੇ ਇਹਦੀ ਨਾਲ ਦੀ ਨਹੀਂ ਆਈ ਆਪਦੀ ਸਾਸੀ, ਇਹਦਾ ਨਹੀਂ ਆਇਆ, ਉਹ ਵੀ ਕਾਬੂ ਕਰਾਂਗੇ ਆਪਾਂ। ਤੇ ਦੱਸਿਓ ਮਿੱਤਰੋ ਹੁਣ ਇਹਦਾ ਆਪਾਂ ਕੀ ਇਲਾਜ ਕਰੀਏ।
ਕਾਬੂ ਕਰ ਲਈ ਹੁਣ। ਹੁਣ ਇਹਦਾ ਇਲਾਜ ਕੋਈ ਨਾ ਕੋਈ ਕਰਾਂਗੇ। ਚਲੋ ਠੀਕ ਹੈ ਦੋਸਤੋ, ਕੋਈ ਨਾ ਕੋਈ ਇਲਾਜ ਕਰਾਂਗੇ ਇਹਦਾ। ਜੇ ਵੀਡੀਓ ਚੰਗੀ ਲੱਗੀ ਆ ਤੇ ਲਾਈਕ ਕਮੈਂਟ ਮਾਰ ਦਿਓ ਕੋਈ, ਤੇ ਚੈਨਲ ਸਬਸਕ੍ਰਾਈਬ ਕਰ ਲਿਓ ਨਾਲੇ ਆਪਣਾ, ਜੇ ਵੀਡੀਓ ਵਧੀਆ ਲੱਗੀ ਤੇ। ਚਲੋ ਠੀਕ ਹੈ, ਓਕੇ ਦੋਸਤੋ।